ਹੁਣ ਪ੍ਰਸ਼ਾਸਨ ਮੂਹਰੇ ਇਹੀ ਆ, ਬਾਜ਼ਾਰ 'ਚ ਚਾਰ ਪੰਜ ਕਾਂਡ ਹੋ ਚੁੱਕੇ ਆ। ਜੇ ਹੁਣ ਨਹੀਂ ਕਰਦੇ ਫਿਰ ਅਸੀਂ ਕੋਈ ਕਾਰਵਾਈ ਕਰਾਂਗੇ, ਜਿੱਦਾਂ ਦੇਖਦੇ ਹਾਂ ਕਰਦੇ ਹਾਂ, ਜੋ ਨਾ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਸਾਨੂੰ।
ਪੁਲਿਸ ਕੰਪਲੇਂਟ
ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਵੀ ਲੇਟ ਆਏ ਆ ਜੀ।
ਆਏ ਆ?
ਹਾਂ, ਲੇਟ ਆਏ ਪਰ ਬਹੁਤ ਜ਼ਿਆਦਾ।
ਠੀਕ।
ਸਵੇਰੇ ਅਸੀਂ 7 ਵਜੇ ਦੇ ਆਏ ਹੋਏ ਹਾਂ, ਪੁਲਿਸ ਵਾਲੇ 10 ਵਜੇ ਤੋਂ ਬਾਅਦ ਆਏ ਆ ਜੀ। ਚੌਕੀਦਾਰ ਹੈ ਨਹੀਂ ਕੋਈ।
ਪੁਲਿਸ ਦੀ ਗਸ਼ਤ ਕੋਈ?
ਪੁਲਿਸ ਦੀ ਗਸ਼ਤ ਵੀ ਹੈ ਨਹੀਂ ਕੋਈ ਜੀ।
ਰਾਤ ਨੂੰ?
ਨਹੀਂ ਜੀ ਨਹੀਂ। ਜੇ ਬੰਦਾ ਫਿਰ ਕਿਤੇ ਸੇਫ ਹੀ ਨਹੀਂ, ਜੇ ਦੁਕਾਨਾਂ 'ਚ ਨਹੀਂ, ਆਪਣੇ ਘਰਾਂ 'ਚ ਨਹੀਂ ਸੇਫ ਹੈਗਾ, ਫਿਰ ਸੇਫ ਕਿੱਥੇ ਹੈਗਾ ਮੈਨੂੰ ਦੱਸ ਦਿਓ। ਹੁਣ ਸਾਡੇ ਬਾਜ਼ਾਰ 'ਚ ਦੋ ਤਿੰਨ ਬੰਦੇ ਹੈਗੇ, ਉਹਨਾਂ ਨੇ ਕੰਪਲੇਂਟ ਕੀਤੀ ਨਹੀਂ। ਅਗਲਾ ਕਹਿੰਦਾ ਕੀ ਕਰਨੀ ਕੰਪਲੇਂਟ ਕਰਕੇ, ਪੁਲਿਸ ਨੇ ਕਿਹੜਾ ਕੁਛ ਕਰਨਾ ਵਾ ਜੀ।
ਦਵਾਈ ਤੇ ਗਿਆ, ਮੈਂ ਇਕੱਲਾ ਹੀ ਆ।
ਪ੍ਰੈਸ ਰਿਪੋਰਟਰ ਸਾਹਿਬ, ਤੁਸੀਂ ਹੱਲ ਕਰਨਾ ਹੀ ਸਾਡੇ ਨਾਲ।
ਤੈਨੂੰ ਪਤਾ ਨਾ ਹਿਸਾਬ ਕਿਤਾਬ।
ਅੰਦਰ ਬੰਦ ਆ, ਮੈਂ ਸਾਰੀਆਂ ਦੁਕਾਨਾਂ ਦੀਆਂ ਲਾਈਟਾਂ ਬੰਦ ਕਰ ਦਿੰਦਾ, ਤੁਹਾਨੂੰ ਡਰ ਲੱਗਣਾ ਸਾਡੇ ਅੰਦਰ ਜਾਣ।
ਜੈ ਭੀਮ ਜੈ ਭਾਰਤ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਤਹਿਸੀਲ ਬਾਜ਼ਾਰ, ਜਿਹਨੂੰ ਬਾਬਾ ਆਪਾਂ ਕਹਿੰਦੇ ਭਰਤ ਮਿਲਾਪ ਚੌਂਕ, ਉੱਥੇ ਥਿੰਦ ਸਵੀਟ ਸ਼ਾਪ ਦੀ ਦੁਕਾਨ ਹੈ, ਜਿੱਥੇ ਅੱਜ ਰਾਤੀ ਚੋਰਾਂ ਨੇ ਜਿਹੜੀ ਕੰਧ ਉੱਪਰ ਦੀ ਟੱਪ ਕੇ ਉੱਪਰ ਦੀ ਜਿਹੜੀ ਬਿਲਡਿੰਗ ਹੈ ਉਹਦੇ ਉੱਪਰ ਦੀ ਆ ਕੇ ਨੁਕਸਾਨ ਕਰਕੇ ਗਏ ਨੇ। ਸਾਡੇ ਨਾਲ ਨੇ ਦੁਕਾਨ ਮਾਲਕ ਨੇ। ਹਾਂਜੀ, ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਕਾਹਦੀ ਦੁਕਾਨ ਆਪਣੀ?
ਆਪਣੀ ਹਲਵਾਈ ਦੀ ਦੁਕਾਨ ਆ ਜੀ, 40 ਸਾਲ ਪੁਰਾਣੀ, ਨਕੋਦਰ ਥਿੰਦ ਸਵੀਟ ਸ਼ਾਪ।
ਅੱਛਾ, ਉੱਧਰ ਤੇ।
ਮੈਂ ਤਾਂ ਇਹੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹ ਚੋਰੀਆਂ ਨਕੋਦਰ ਕਿੰਨੀਆਂ ਵਧੀ ਜਾਂਦੀਆਂ ਜੀ। ਠੀਕ ਹੈ, ਹੁਣ ਰਾਤ ਦਿਨ ਤਿਉਹਾਰ ਆਉਂਦਾ, 30-35 ਹਜ਼ਾਰ ਰੁਪਈਆ ਤੇ ਕੈਸ਼ ਜ਼ਰੂਰੀ ਹੁੰਦਾ ਹੀ ਆ ਜੀ, ਤੁਹਾਨੂੰ ਵੀ ਪਤਾ ਹੀ ਆ ਸਾਰਿਆਂ ਨੂੰ।
ਅੱਛਾ, ਚੋਰੀ ਮਤਲਬ ਕਿ ਕਿੱਧਰ ਦੀ ਆਇਆ ਚੋਰ?
ਪਿੱਛੋਂ ਦੀ ਆਇਆ ਭਾਈ ਆਪਣੀ ਦੁਕਾਨ ਵੱਲ ਦੀ, ਠੀਕ ਹੈ। ਮੂਹਰੇ ਫਰੰਟ ਗੇਟ ਨੂੰ ਨਹੀਂ, ਕੈਮਰਿਆਂ ਬੰਦ ਕਰ ਦਿੱਤੇ ਅਗਲਿਆਂ ਨੇ ਆਉਂਦੇ ਸਾਰ ਹੀ, ਟੇਪ ਲਾ ਕੇ ਉੱਤੇ ਪੇਪਰ ਲਾ ਕੇ ਬੰਦ ਕਰ ਦਿੱਤਾ।
ਅੱਛਾ।
ਹੁਣ ਪ੍ਰਸ਼ਾਸਨ ਮੂਹਰੇ ਇਹੀ ਆ, ਬਾਜ਼ਾਰ 'ਚ ਚਾਰ ਪੰਜ ਕਾਂਡ ਹੋ ਚੁੱਕੇ ਆ। ਜੇ ਹੁਣ ਨਹੀਂ ਕਰਦੇ ਫਿਰ ਅਸੀਂ ਕੋਈ ਕਾਰਵਾਈ ਕਰਾਂਗੇ, ਜਿੱਦਾਂ ਦੇਖਦੇ ਹਾਂ ਕਰਦੇ ਹਾਂ, ਜੋ ਨਾ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਸਾਨੂੰ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਵੀ ਲੇਟ ਆਏ ਆ ਜੀ।
ਆਏ ਆ?
ਹਾਂ, ਲੇਟ ਆਏ ਪਰ ਬਹੁਤ ਜ਼ਿਆਦਾ।
ਠੀਕ।
ਸਵੇਰੇ ਅਸੀਂ 7 ਵਜੇ ਦੇ ਆਏ ਹੋਏ ਹਾਂ, ਪੁਲਿਸ ਵਾਲੇ 10 ਵਜੇ ਤੋਂ ਬਾਅਦ ਆਏ ਆ ਜੀ। ਹਾਂਜੀ, ਇਹੀ ਪ੍ਰਸ਼ਾਸਨ ਨੂੰ 30-35 ਹਜ਼ਾਰ ਰੁਪਈਆ ਆਪਣਾ ਗਾਇਬ ਹੋ ਗਿਆ ਤਾਂ।
ਨਹੀਂ ਕਿ ਕੈਸ਼ ਜਿਹੜਾ ਪਿਆ ਸੀ, ਹੋਰ ਕੋਈ ਚੀਜ਼ ਨੂੰ ਨਹੀਂ ਛੇੜਿਆ?
ਨਹੀਂ, ਹੋਰ ਕਿਸੇ ਚੀਜ਼ ਨੂੰ ਨਹੀਂ ਛੇੜਿਆ ਜੀ, ਕੈਸ਼ ਹੀ ਇਕੱਲਾ ਲੈ ਕੇ।
ਕੈਸ਼ ਹੀ ਲੈ ਗਏ? ਕਿੰਨਾ ਕੈਸ਼ ਆ?
30-35 ਹਜ਼ਾਰ ਰੁਪਈਆ ਹੈਗਾ।
35,000।
ਹਾਂਜੀ।
ਕਿੱਦਾਂ ਤੁਹਾਡੀ ਮਾਰਕੀਟ ਤੇ ਇੱਥੇ ਕੋਈ ਚੌਂਕੀਦਾਰ ਹੈ?
ਚੌਂਕੀਦਾਰ ਭਾਜੀ ਇੱਕ ਬੰਦੇ ਨੂੰ ਕਿਹਾ ਹੋਵੇ ਤਾਂ ਤਾਂ ਹੀ ਆ, ਸਾਰੇ ਬਾਜ਼ਾਰ ਵਾਲੇ ਕਹਿੰਦੇ, ਕੋਈ ਕਹਿੰਦਾ ਮੈਂ ਦੇਣਾ ਹੀ 50, ਕੋਈ ਕਹਿੰਦਾ ਮੈਂ ਦੇਣਾ ਹੀ 100 ਰੁਪਈਆ ਵਾ।
ਅੱਛਾ।
ਇਹ ਤੋਂ ਵੱਧ ਕੋਈ ਦੇ ਕੇ ਰਾਜੀ ਨਹੀਂ ਜੀ।
ਮਤਲਬ ਕਿ ਚੌਂਕੀਦਾਰ ਹੈ ਨਹੀਂ ਤੁਹਾਡੇ?
ਚੌਕੀਦਾਰ ਹੈ ਨਹੀਂ ਕੋਈ।
ਪੁਲਿਸ ਦੀ ਗਸ਼ਤ ਕੋਈ?
ਪੁਲਿਸ ਦੀ ਗਸ਼ਤ ਵੀ ਹੈ ਨਹੀਂ ਕੋਈ ਜੀ।
ਰਾਤ ਨੂੰ?
ਨਹੀਂ ਜੀ ਨਹੀਂ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਕੋਲ?
ਸਾਨੂੰ ਇਨਸਾਫ ਚਾਹੀਦਾ ਜੀ, ਜੋ ਸਾਡਾ ਨੁਕਸਾਨ ਹੋਇਆ ਭਰਨ ਇਹ।
ਕਿਉਂਕਿ ਅੱਗੇ ਇੰਨੀਆਂ ਚੋਰੀਆਂ ਹੋ ਚੁੱਕੀਆਂ। ਹੁਣ ਥੋੜ੍ਹੇ ਦਿਨ ਹੋਏ ਤੁਸੀਂ ਦੇਖਿਆ ਹੀ, ਉਹ ਮੁੰਡੇ ਦੀ ਗੱਡੀ 'ਚੋਂ ਵੀ ਸਟੀਰੀਓ ਲਾਹ ਕੇ ਲੈ ਕੇ ਗਏ। ਜੇ ਬੰਦਾ ਫਿਰ ਕਿਤੇ ਸੇਫ ਹੀ ਨਹੀਂ, ਜੇ ਦੁਕਾਨਾਂ 'ਚ ਨਹੀਂ, ਆਪਣੇ ਘਰਾਂ 'ਚ ਨਹੀਂ ਸੇਫ ਹੈਗਾ, ਫਿਰ ਸੇਫ ਕਿੱਥੇ ਹੈਗਾ, ਮੈਨੂੰ ਦੱਸ ਦੇ।
ਜ਼ਿਆਦਾਤਰ ਤਾਂ ਕਈ ਜਿਹਨਾਂ ਦੇ ਚੋਰੀਆਂ ਹੁੰਦੀਆਂ, ਉਹ ਜ਼ਿਆਦਾ ਕੰਪਲੇਂਟ ਵੀ ਨਹੀਂ ਕਰਦੇ। ਤੁਹਾਡੇ ਲਾਗੇ ਬਾਜ਼ਾਰ 'ਚ ਕਈਆਂ ਦੇ ਚੋਰੀਆਂ ਹੋਈਆਂ ਨੇ, ਕੰਪਲੇਂਟ
ਹਾਂ, ਕਈਆਂ ਨੇ ਕੰਪਲੇਂਟ ਹੀ ਨਹੀਂ ਕੀਤੀ। ਅਗਲੇ ਕਹਿੰਦੇ ਕੱਲ੍ਹ ਹੀ ਕਰਨਾ, ਪ੍ਰਸ਼ਾਸਨ ਨੂੰ ਕਿਹੜਾ ਪਤਾ, ਸਭ ਕੁਝ ਪਤਾ, ਅਗਲੇ ਹੁੰਦੇ ਸੁੰਦੇ ਕਰਦੇ ਹੀ ਨਹੀਂ। ਹੁਣ ਸਾਡੇ ਬਾਜ਼ਾਰ 'ਚ ਦੋ ਤਿੰਨ ਬੰਦੇ ਹੈਗੇ, ਉਹਨਾਂ ਨੇ ਕੰਪਲੇਂਟ ਕੀਤੀ ਨਹੀਂ। ਅਗਲਾ ਕਹਿੰਦਾ ਕੀ ਕਰਨੀ ਕੰਪਲੇਂਟ ਕਰਕੇ, ਪੁਲਿਸ ਨੇ ਕਿਹੜਾ ਕੁਛ ਕਰਨਾ ਵਾ ਜੀ। ਅਸੀਂ ਸਾਫ਼ ਹੀ ਕਹਿੰਦੇ ਇੰਨੀ ਗੱਲ ਕੈਮਰੇ ਦੇ ਮੂਹਰੇ ਕੋਈ ਕਹਿ ਕੇ ਦਿਖਾ ਦੇਵੇ।
ਨਹੀਂ। ਜੇ ਤੁਸੀਂ ਦੁਕਾਨਦਾਰ ਰਲ ਕੇ ਮਤਲਬ ਕਿ ਕੋਈ ਨਾ ਕੋਈ ਲਗਾ ਲਓ, ਆਪਣਾ ਇੱਥੇ ਚੌਂਕੀਦਾਰ ਲਗਾ ਲਓ।
ਭਾਜੀ, ਅਸੀਂ ਲਾਉਣ ਨੂੰ ਤਿਆਰ ਹਾਂ। ਕਈ ਬੰਦੇ ਵਿੱਚ ਨਹੀਂ ਜਿਨ੍ਹਾਂ ਦੀਆਂ ਫਿਜ਼ੀਕਲ ਹੱਥ ਟੈਟ ਆ, ਹਰੇਕ ਬੰਦਾ ਬਰਾਬਰ ਦਾ ਨਹੀਂ ਹੈਗਾ। ਮੈਂ ਦੇ ਦੂੰਗਾ 200 ਦੇ ਦੂੰਗਾ, 400 ਦੇ ਦੂੰਗਾ। ਆ ਮੇਰੇ ਭਰਾ ਖੜ੍ਹੇ ਨਾਲ, ਪਿੱਛੇ ਪਾਸੇ ਖੜ੍ਹੇ ਆ ਮੇਰੇ ਵੀਰ, ਇਹ ਵੀ ਦੇ ਦੇਣਗੇ ਪੈਸੇ। ਕਈਆਂ ਦੀ ਜੇਬ ਨਹੀਂ ਫੋਲੋ ਕਰਦੀ ਇੰਨੀ, ਉਹ ਕਿੱਥੋਂ ਕਰਨਗੇ ਪੈਸੇ? ਇਸ ਕਰਕੇ ਪ੍ਰਸ਼ਾਸਨ ਨੂੰ ਖੁਦ ਦੇਖਣਾ ਪੈਣਾ ਵਾ, ਨਹੀਂ ਤਾਂ ਫਿਰ ਅਸੀਂ ਕਾਰਵਾਈ ਜੋ ਬਣਦੀ ਅਸੀਂ ਕਰਾਂਗੇ।
ਚਲੋ ਧੰਨਵਾਦ ਜੀ। ਇਹ ਸਨ ਦੁਕਾਨਦਾਰ ਥਿੰਦ ਸਵੀਟ ਸ਼ਾਪ ਦੇ ਮਾਲਕ ਜੀ, ਜਿਨ੍ਹਾਂ ਦੀ ਦੁਕਾਨ ਤੇ ਰਾਤੀ ਚੋਰ ਨੇ ਇੱਕ ਜਿਹੜਾ ਸੀਸੀਟੀਵੀ ਕੈਮਰੇ ਸੀ ਉਹਦੇ ਉੱਪਰ ਵੀ ਮੋਹਰੇ ਜਿਹੜੇ ਪੇਪਰ ਲਗਾ ਕੇ ਚੋਰੀ ਨੂੰ ਅੰਜਾਮ ਦਿੱਤਾ ਔਰ 30-35 ਤੋਂ, ਜਿੱਦਾਂ ਦੁਕਾਨਦਾਰ ਦੱਸਣ ਦੇ ਅਨੁਸਾਰ ਜਿਹੜਾ ਉਹਨਾਂ 30 ਤੋਂ 35 ਹਜ਼ਾਰ ਰੁਪਏ ਜਿਹੜਾ ਕੈਸ਼ ਪਿਆ ਸੀ ਲੈ ਕੇ ਫਰਾਰ ਹੋ ਗਏ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.